ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਦੁਕਾਨ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਦੁਕਾਨ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਉਹ ਗੱਲ ਵੈਰ ਨੇ ਤੂੰ ਕਰਕੇ ਵਿਖਾਈ ਨੀ ਓ, ਉਹ ਗੱਲ ਵੈਰ ਨੇ ਤੂੰ ਕਰਕੇ ਵਿਖਾਈ ਨੀ, ਪਾ ਕੇ ਮੁਹੱਬਤਾਂ ਤੂੰ ਤੋੜ ਨਾ ਨਿਭਾਈ ਨੀ, ਪਾ ਕੇ ਮੁਹੱਬਤਾਂ ਤੂੰ ਤੋੜ ਨਾ ਨਿਭਾਈ ਨੀ। ਮੈਨੂੰ ਲਾ ਕੇ ਝੂਠੇ ਲਾਰੇ ਖਾ ਗਈ ਗਰੀਆਂ ਛੁਆਰੇ, ਮੈਨੂੰ ਕੁਝ ਨਾ ਦੁਕਾਨ ਵਿੱਚੋਂ ਬਚਿਆ। ਦੱਸ ਮੈਂ ਕੀ ਦੁਕਾਨ ਵਿੱਚੋਂ ਖੱਟਿਆ, ਮੈਂ ਕੀ ਦੁਕਾਨ ਵਿੱਚੋਂ ਖੱਟਿਆ। ਲਾਚੀਆਂ ਵੀ ਖਾ ਗਈ, ਬਦਾਮ ਵੀ ਮੁਕਾ ਗਈ, ਉਹ ਲਾਚੀਆਂ ਵੀ ਖਾ ਗਈ, ਬਦਾਮ ਵੀ ਮੁਕਾ ਗਈ, ਮੂੰਗਫਲੀ ਖਾ ਕੇ ਨੀ ਤੂੰ ਮੇਰਾ ਪੱਠਾ ਵਾਹ ਗਈ, ਮੂੰਗਫਲੀ ਖਾ ਕੇ ਨੀ ਤੂੰ ਮੇਰਾ ਪੱਠਾ ਵਾਹ ਗਈ। ਮੈਨੂੰ ਵੇਖ ਅਣਜਾਣ ਨੀ ਤੂੰ ਲੁੱਟ ਲਈ ਦੁਕਾਨ, ਮੈਨੂੰ rangla ਬਣਾ ਕੇ ਪਰਾਂ ਸੱਟਿਆ।
ਕਿਆ ਬਾਤ ਹੈ, ਕਿਆ ਬਾਤ ਹੈ।
ਓ ਦੱਸ ਮੈਂ ਕੀ ਦੁਕਾਨ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਮੈਂ ਕੀ ਉਧਾਰ ਦੇ ਕੇ ਖੱਟਿਆ ਓ।
ਕਿਆ ਬਾਤ ਹੈ, ਕਿਆ।